ਪੰਜਾਬੀ ਬੰਦੇ ਨੇ, ਪੰਜਾਬੀ ਪਿਛੋਕੜ ਦੇ ਬੰਦੇ ਨੇ, ਖਾਸ ਕਰਕੇ ਜਿਹੜੇ ਵਿਗਿਆਨ ਦੇ ਖੇਤਰ 'ਚ ਗਏ ਹੋਏ ਨੇ, ਸਭ ਤੋਂ ਵੱਧ ਵਿਰੋਧ ਉਹ ਕਰਨਗੇ। ਉਹ ਤੁਹਾਡੇ ਗਲ ਪੈ ਜਾਣਗੇ, ਤੁਹਾਨੂੰ ਕੁੱਟਣ ਤੱਕ ਜਾਂਦੇ ਨੇ ਵੀ ਨਹੀਂ ਹੋ ਸਕਦੀ ਨਾ ਵਿਗਿਆਨ ਦੀ ਪੜ੍ਹਾਈ। ਸਮਾਜ ਦੇ ਲੋਕਾਂ ਦਾ ਜਿਹੜਾ ਉੱਚ ਵਰਗ ਹੁੰਦਾ, ਜਿਹੜਾ ਪਤਵੰਤਾ ਵਰਗ ਹੁੰਦਾ, ਉਹ ਉਹਨਾਂ ਦੀ ਗੁਲਾਮੀ ਨੂੰ ਪੱਕਾ ਰੱਖਦਾ ਹੈ, ਉਹ ਨਹੀਂ ਬਦਲਾਅ ਹੋਣ ਦਿੰਦਾ। ਇਹ ਇੱਕ ਤੀਜਾ ਪੱਖ ਹੈ ਜਿਹੜਾ ਮਨੁੱਖੀ ਸੁਭਾਅ ਹੈ ਕਿ ਜਦੋਂ ਸਮਾਜ ਦੇ ਵਿੱਚ ਥੋੜ੍ਹੇ ਲੋਕ ਉੱਚੇ ਹੋ ਜਾਂਦੇ ਨੇ, ਜਿਹੜੇ ਪ੍ਰੋਫੈਸਰ, ਸਿਆਣੇ ਵਿਦਵਾਨ ਹੋ ਜਾਂਦੇ ਨੇ, ਉਹ ਅਸਲੋਂ ਆਪਦੇ ਲੋਕਾਂ ਦਾ ਝੁੱਗਾ ਚੌੜ ਕਰਦੇ ਨੇ। ਆਮ ਤੌਰ 'ਤੇ ਲੱਗਦਾ ਹੀ ਹੁੰਦਾ ਕਿ ਉਹਨਾਂ ਨੂੰ ਸਿਆਣਾ ਕਰ ਰਹੇ, ਵੱਡਾ ਕਰ ਰਹੇ ਉਹਨਾਂ ਨੂੰ, ਉਹ ਸਥਾਪਤੀ ਨੂੰ ਪੱਕਾ ਕਰਦੇ ਨੇ।
ਉਹ ਚਾਹੁੰਦੇ ਨਹੀਂ ਕਿ ਸਾਡੇ ਬਰੋਬਰ ਕੋਈ ਪਹੁੰਚੇ, ਇਹ ਕਹਿ ਲਓ।
ਕਈ ਸਾਰੀਆਂ ਗੱਲਾਂ ਕਹਿ ਸਕਦੇ ਹਾਂ, ਇਕੱਲਾ ਇੰਨਾ ਨਹੀਂ ਹੁੰਦਾ ਵੀ ਜੇ ਕਿਸੇ ਤਰ੍ਹਾਂ ਕੋਈ ਬਦਲਾਅ ਹੋਇਆ ਤਾਂ ਉਹਨਾਂ ਦੀ ਹਾਲਤ ਮੰਦੀ ਹੋ ਜਾਏਗੀ, ਉਹ ਇਤਿਹਾਸ ਦੇ ਵਿੱਚ ਝੂਠੇ ਸਿੱਧ ਹੋ ਜਾਣਗੇ। ਵਿਦਵਾਨ ਬੰਦੇ ਨੂੰ ਇਹ ਘਾਟਾ ਝੱਲਣਾ ਬਹੁਤ ਔਖਾ।